ਇਹ ਜਿਹੜੀ 2007 ਤੇ 2009 ਸਾਲ ਦੇ ਵਿੱਚ ਜਿਹੜੀ ਭਰਤੀ ਹੋਈ ਸੀ, ਉਹ 'ਚ ਕੁਝ ਟੀਚਰਾਂ ਨੇ ਜਿਹੜੇ ਹੈਗੇ ਸੀ ਆਪਣੇ ਐਕਸਪੀਰੀਅੰਸ Certificate ਤੇ ਕੁਝ ਨੇ ਰੂਰਲ Certificate ਜਿਹੜੇ ਉਹ ਜਾਲੀ ਬਣਾਏ ਹੋਏ ਸੀ। ਉਹ ਜਿਹੜੀ ਵਿਜੀਲੈਂਸ ਦੇ ਮੁੱਖ ਡਾਇਰੈਕਟਰ ਹੈਗੇ, ਉਹਨਾਂ ਨੇ ਚੰਡੀਗੜ੍ਹ ਨੇ ਇਨਕੁਆਇਰੀ ਕੀਤੀ, ਜਿੱਥੇ 128 ਟੀਚਰਾਂ ਦੇ ਖਿਲਾਫ ਟੋਟਲ ਮੁਕੱਦਮਾ ਦਰਜ ਹੋਇਆ ਹੈ। ਇਹਦੇ ਵਿੱਚ ਜਿਹੜੇ ਆ ਕਾਫੀ ਟੀਚਰ ਜਿਹੜੇ ਸਰਵਿਸ ਕਰ ਰਹੇ ਨੇ, ਸ਼ਾਇਦ ਇੱਕ ਦੋ ਮੈਨੂੰ ਪਤਾ ਲੱਗਾ ਵੀ ਇੱਕ ਅੱਧਾ ਕੋਈ ਰਿਟਾਇਰ ਹੁਣ ਹੋ ਚੁੱਕਾ ਆ, ਬਾਕੀ ਸਾਰੇ ਅਜੇ ਜੋਬ ਕਰ ਰਹੇ ਨੇ। ਇਹਨਾਂ ਦੇ ਖਿਲਾਫ ਜਿਹੜਾ ਹੈਗਾ 465, 66, 67, 71 ਅਫੈਂਸ 'ਚ ਜਿਹੜਾ ਮੁਕੱਦਮਾ ਨੰਬਰ ਅਸੀਂ 261 ਕੱਲ੍ਹ ਅਸੀਂ 30/12 ਨੂੰ ਦਰਜ ਕੀਤਾ ਤੇ ਇਹਦੀ ਇਨਵੈਸਟੀਗੇਸ਼ਨ ਅਸੀਂ ਸ਼ੁਰੂ ਕਰ ਦਿੱਤੀ ਹੈ ਜੀ। ਇਹਦੇ 'ਚ ਅਸੀਂ ਕਿਉਂਕਿ ਇਸ ਅਫੈਂਸ ਦੇ ਵਿੱਚ ਅਸੀਂ ਨੋਟਿਸ ਦੇਣੇ ਆ ਤਾਂ ਜੋ ਉਹਨਾਂ ਨੂੰ ਆਪਣਾ ਪੱਖ ਪੇਸ਼ ਕਰਨ ਲਈ ਸਾਡੇ ਪੇਸ਼ ਹੋਣਾ ਪਏਗਾ। ਅਗਲੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਫਿਰ ਅਗਲੀ ਵੀ ਅਗਲੀ ਗੱਲਬਾਤ ਆਏਗੀ ਸਫਾ ਮਿਸਲ ਤੋਂ ਵੀ ਅਸੀਂ ਤੁਹਾਡੇ ਨਾਲ ਨਾਲੋਂ ਨਾਲ ਸ਼ੇਅਰ ਕਰ ਦਾਂਗੇ ਜੀ।
ਸਰ ਜੀ, ਸ਼ਿਕਾਇਤਕਰਤਾ ਕੌਣ ਸੀ, ਸਾਨੂੰ ਪਤਾ ਲੱਗਾ?
ਇਹਦੇ 'ਚ ਜਿਹੜੇ ਸਾਡੇ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ, ਉਹਨਾਂ ਨੇ ਸਾਨੂੰ ਸ਼ਿਕਾਇਤ ਕੀਤੀ ਸੀ। ਇਹਦੇ 'ਚ ਵੀ ਇੱਕ ਬਹੁਤ ਹੀ ਕਿਸੇ ਸੂਝਵਾਨ ਪ੍ਰੈਸ ਵਾਲਿਆਂ ਨੇ ਵੀ ਗੁਪਤ ਤੌਰ 'ਤੇ ਜਾਂ ਹੋਰ ਜਿਹੜੇ ਦੇਸ਼ ਸੇਵਕ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਸੀ। ਉਹਨਾਂ ਦੇ ਦੇਣ 'ਤੇ ਫਿਰ ਜਿਹੜਾ ਹੈਗਾ ਐਜੂਕੇਸ਼ਨ ਬੋਰਡ ਨੇ ਹੀ ਇੱਥੇ ਸਟੈਪ ਪੁੱਟਿਆ ਸੀ ਔਰ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਜਿਹੜੇ ਆ, ਉਹਨਾਂ ਨੇ ਸਾਨੂੰ ਕੰਪਲੀਟ ਕਰਕੇ ਤੇ ਉਧਰ ਚੰਡੀਗੜ੍ਹ ਥਰੂ ਕਰਕੇ ਤੇ ਇਹਦੀ ਇਨਕੁਆਇਰੀ ਲਾਈ ਸੀ।
ਮਾਮਲਾ ਜਾਲੀ ਦਸਤਾਵੇਜ਼ ਦਾ ਹੀ ਹੈਗਾ ਜੀ?
ਹਾਂ, ਜਿਹੜੇ ਇਹਨਾਂ ਨੇ ਕਿਉਂਕਿ ਇਹਦੇ 'ਚ ਜਦੋਂ ਟੀਚਰ ਜਦੋਂ ਭਰਤੀ ਕਰਨ ਤੋਂ ਪਹਿਲਾਂ ਇਹਨਾਂ ਦੇ ਨੰਬਰ ਕਾਊਂਟ ਹੁੰਦੇ ਆ ਤੇ ਜਿੱਦਾਂ ਕਈ ਜਿਹੜੇ ਟੀਚਰ ਸੀ ਉਹ ਪਹਿਲਾਂ ਪ੍ਰਾਈਵੇਟ ਸਕੂਲ 'ਚ ਉਹਨਾਂ ਦਾ ਤਜਰਬਾ ਕਿੰਨੇ ਸਾਲ ਦਾ ਸੀ, ਉਹ Certificate ਜਿਹੜੇ ਜਾਲੀ ਪਾਏ ਗਏ। ਫਿਰ ਇੱਕ ਇਹਦੇ 'ਚ ਹੁੰਦਾ ਅਰਬਨ ਤੇ ਜਿਹੜਾ ਹੁੰਦਾ ਆ ਰੂਰਲ ਏਰੀਆ, ਉਹਦੇ 'ਚ ਵੀ ਇਹਨਾਂ ਨੇ ਕੁਝ Certificate ਜਿਹੜੇ ਰੂਰਲ ਵਾਲੇ ਸੀ ਉਹਨਾਂ ਨੇ ਗਲਤ ਬਣਾਏ ਸੀ, ਉਹਦਾ ਹੀ ਇਹ ਪਰਚਾ ਦਰਜ ਹੋਇਆ ਜੀ। ਇਸ
ਟੋਟਲ ਕਿੰਨੇ ਬੰਦੇ ਹੈਗੇ ਜੀ?
ਟੋਟਲ 128 ਹੈਗੇ ਨੇ। ਇਹ ਵੱਖਾਂ ਵੱਖਰੇ ਸ਼ਹਿਰਾਂ ਦੇ ਹੈਗੇ ਆ, ਬਟਾਲੇ ਦੇ ਵੀ ਹੈਗੇ ਆ, ਹੋਰ ਬਾਹਰ ਆਊਟਸਾਈਡਰ ਵੀ ਹੈਗੇ ਨੇ। ਤੇ FALO ਜਿਹੜੀ ਸਾਡੀ ਕਿਉਂਕਿ ਇੱਥੇ ਹੋਈ ਹੈ, ਇਸ ਕਰਕੇ ਅਸੀਂ ਇਹਦੀ ਇਨਵੈਸਟੀਗੇਸ਼ਨ ਵੀ ਕਾਫੀ ਲੰਮੀ ਹੋਏਗੀ ਔਰ ਕੋਸ਼ਿਸ਼ ਕਰਾਂਗੇ ਅਸੀਂ ਬਹੁਤ ਸ਼ਾਰਟ ਟਾਈਮ 'ਚ ਹੀ ਇਹਨੂੰ।
ਐਜੂਕੇਸ਼ਨ ਡਿਪਾਰਟਮੈਂਟ ਦੇ ਬੰਦੇ ਇਨਵੋਲਵ ਸੀ ਜਿਹਨਾਂ ਰਿਕਾਰਡ ਪੇਸ਼ ਨਹੀਂ ਕੀਤਾ, ਉਹਨਾਂ ਨੂੰ ਵੀ ਵਿਜੀਲੈਂਸ ਨੇ ਚੁੱਕਿਆ ਸੀ ਕੁਝ?
ਹਾਂ, ਕਿਉਂਕਿ ਜਦੋਂ ਪ੍ਰਾਇਮਰੀ ਇਨਕੁਆਇਰੀ ਹੁੰਦੀ ਉਹਦੇ 'ਚ ਬਹੁਤਾ ਡੀਪਲੀ ਨਹੀਂ ਕਰਦੇ। ਫਿਰ ਇਨਵੈਸਟੀਗੇਸ਼ਨ 'ਚ ਅਸੀਂ ਜਦੋਂ ਇਹਨਾਂ ਦੀ ਇੰਟਰੋਗੇਸ਼ਨ ਪੁੱਛਗਿੱਛ ਕਰਾਂਗੇ, ਫਿਰ ਉਹਦੇ 'ਚ ਅਸੀਂ ਕਰਾਂਗੇ ਵੀ ਆਖਰਕਾਰ ਇਹ Certificate ਬਣਾਏ ਕਿੰਨੇ, ਕਿਉਂਕਿ ਜਿਹੜੇ ਉਮੀਦਵਾਰ ਕੈਂਡੀਡੇਟ ਆ, ਟੀਚਰ ਨੇ, ਉਹ ਤਾਂ ਖੁਦ ਬਣਾ ਨਹੀਂ ਸਕਦੇ, ਇਹਨਾਂ ਨੇ ਜ਼ਰੂਰ ਕਿਸੇ ਦੀ ਹੈਲਪ ਲਈ ਹੈ। ਉਹ ਚੀਜ਼ਾਂ ਤੇ ਅਸੀਂ ਹੁਣ ਇਨਵੈਸਟੀਗੇਸ਼ਨ ਦੇ ਵਿੱਚ ਪਹੁੰਚਾਂਗੇ ਜੀ।
ਹੁਣ ਕਦੋਂ ਤੱਕ ਬੁਲਾਇਆ ਜਾਏਗਾ ਜੀ ਇਹਨਾਂ ਨੂੰ?
ਅਸੀਂ ਬਸ ਜੀ ਹਾਂ, ਇੱਕ ਅੱਧੇ ਦਿਨ 'ਚ ਹੀ ਅਸੀਂ ਇਹਨਾਂ ਨੂੰ ਜਿਹੜੇ, ਕਿਉਂਕਿ 128 ਬੰਦਿਆਂ ਦੇ 128 ਨੋਟਿਸ ਪਹਿਲਾਂ ਜਾਰੀ ਕਰਨੇ ਆ, ਇਹਦੇ 'ਚ ਸਾਨੂੰ ਤਿੰਨ ਜਿਹੜੇ ਨੋਟਿਸ ਇੱਕ ਬੰਦੇ ਨੂੰ ਭੇਜਣੇ ਜ਼ਰੂਰੀ ਆ ਤੇ ਉਹ ਅਸੀਂ ਬਸ ਜਲਦੀ ਜਲਦੀ 3 ਹਫ਼ਤਿਆਂ 4 ਹਫ਼ਤਿਆਂ 'ਚ ਫਾਰਮੈਲਿਟੀ ਸਾਰੀ ਪੂਰੀ ਕਰ ਲੈਣੀ ਹੈ ਜੀ।
ਸਰ, ਮਾਮਲਾ ਇੰਨੀ ਦੇਰ ਬਾਅਦ ਵੇਖਣ ਚ ਆਇਆ ਕਿ ਕੁਝ ਰਿਟਾਇਰ ਵੀ ਹੋ ਗਏ ਨੇ। ਇਹ ਕਦੋਂ ਦੀ ਇਨਵੈਸਟੀਗੇਸ਼ਨ ਚੱਲਦੀ ਪਈ, ਕੋਈ ਪਤਾ ਲੱਗਾ ਵੀ ਜੀ?
ਇਹ ਇਨਵੈਸਟੀਗੇਸ਼ਨ ਤੇ ਜਿਹੜੀ ਆ ਵੈਸੇ ਕਾਫੀ ਲੰਮੀ ਆ, ਅੱਜ ਤੋਂ ਸਾਲ ਇੱਕ ਪਹਿਲਾਂ ਸਟਾਰਟ ਹੋਈ ਸੀ ਉੱਥੇ, ਪਰ ਕਿਉਂਕਿ ਜ਼ਿਆਦਾ ਹੋਣ ਕਰਕੇ 128 ਦੀ ਗਿਣਤੀ ਬਹੁਤ ਹੈ, ਉਹਦੇ ਕਰਕੇ ਹੀ ਇਹ ਥੋੜੀ ਪ੍ਰਾਇਮਰੀ ਇਨਕੁਆਇਰੀ 'ਚ ਟਾਈਮ ਲੱਗਾ ਜੀ।
ਸਰ, ਇਹ ਪੰਜਾਬ 'ਚ ਹੀ ਮਸਲਾ, ਪੂਰੇ Gurdaspur ਕੱਲੇ 'ਚ ਆਇਆ ਮਸਲਾ?
ਨਹੀਂ ਨਹੀਂ, ਇਹ ਸਾਰੇ ਪੰਜਾਬ ਦਾ ਮਸਲਾ ਜੀ।
ਇਹ ਸਿਰਫ Gurdaspur 'ਚ ਨਹੀਂ ਹੋਇਆ?
ਹਾਂ, Gurdaspur ਤਾਂ ਕਿਉਂਕਿ ਜ਼ਿਆਦਾ ਸੀ ਤੇ ਇਸ ਕਰਕੇ ਇੱਥੇ ਭਰਤੀ ਵੀ ਇੱਥੋਂ ਹੋਈ ਸੀ, ਇਸ ਕਰਕੇ ਇੱਥੇ ਇਹਨੂੰ ਜਿਹੜਾ ਹੈੱਡ ਬਣਾਇਆ ਗਿਆ, ਤਾਂ ਕਰਕੇ ਇਹਨਾਂ ਦੇ ਇੱਥੇ ਮੁਕੱਦਮਾ ਦਰਜ ਕੀਤਾ ਸੀ।
ਠੀਕ ਹੈ।
ਠੀਕ।